Okay. Inspector Jasvir Singh, SHO Jodhewal ਤੇ ਇਹਦੀ ਪੁਲਿਸ ਪਾਰਟੀ ਵੱਲੋਂ ਇੱਕ ਬੜਾ ਵਧੀਆ ਜਿਹੜਾ ਸਨੈਚਰਾਂ ਦਾ ਗੈਂਗ ਫੜਿਆ। ਇਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕਰ ਲਏ। ਇੱਕ ਬੰਦਾ ਇਹਦੇ ਚੋਂ ਭੱਜਿਆ ਹੋਇਆ, ਉਹਦਾ ਅਸੀਂ ਨਾਮ ਤਾਂ ਨਹੀਂ ਇਹਦੇ 'ਚ ਪ੍ਰੈਸ ਨੋਟ 'ਚ ਲਿਖਿਆ ਵੀ ਉਹ ਅਲਰਟ ਨਾ ਹੋ ਜਾਵੇ। ਇਹ ਦੋ ਦੋਸ਼ੀ ਜਿਹੜੇ ਹੈਗੇ ਆ, ਧਰੁਵ ਕੁਮਾਰ ਤੇ ਹਰਦੀਪ ਹੈਪੀ, ਇਹਨਾਂ ਦੋਵਾਂ ਦੀ ਅਰੈਸਟ ਹੋਈ ਹੈ 3 ਤਰੀਕ ਨੂੰ। ਇਹਨਾਂ ਨੇ 22 ਫਰਵਰੀ ਨੂੰ ਦੋ ਬੰਦਿਆਂ ਤੋਂ ਪੈਦਲ ਜਾਂਦਿਆਂ ਤੋਂ ਦੋ ਮੋਬਾਈਲ ਖੋਹੇ ਸੀ, ਦਰਾਤੀ ਦਿਖਾ ਕੇ, ਜਿਹੜੀ ਘਾਹ ਕੱਟਣ ਵਾਲੀ ਹੁੰਦੀ ਨਾ ਜਾਂ ਫਸਲ 'ਚ ਆਪਾਂ ਉਹਦੇ ਨਾਲ ਫਸਲ ਵੱਢਦੇ ਹਾਂ, ਉਹ ਦਾਤਰੀ ਦਿਖਾ ਕੇ ਇਹਨਾਂ ਨੇ ਖੋਹ ਕੀਤੀ ਸੀ। ਇਹਨਾਂ ਕੋਲੋਂ ਜਿਹੜੇ ਹੈ ਇੱਕ ਮੋਟਰਸਾਈਕਲ ਤੇ 8 ਮੋਬਾਈਲ ਜਿਹੜੇ ਹੈ ਉਹ ਬਰਾਮਦ ਹੋ ਚੁੱਕੇ ਹੈ। ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ ਹੈ। ਅਸੀਂ ਦੁਬਾਰਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਇਹ ਜਿਹੜਾ ਹੈਪੀ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਥਾਣਾ ਡਿਵੀਜ਼ਨ ਨੰਬਰ 6 'ਚ ਦਰਜ ਹੈ ਖੋਹ ਦਾ, ਤੇ ਇਹਦੇ ਖਿਲਾਫ ਪਹਿਲਾਂ ਇੱਕ ਕਲੰਦਰਾ ਵੀ ਡਿਵੀਜ਼ਨ 5 'ਚ 109 ਦਾ ਦਿੱਤਾ ਹੋਇਆ। ਤੇ ਇਹ ਦੋਨੋਂ ਜਿਹੜੇ ਹੈ, ਹੁਣ ਤੱਕ ਜੋ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਆ। ਇਹ ਨਸ਼ੇ ਦੀ ਪੂਰਤੀ ਲਈ ਹੀ ਮੋਬਾਈਲ ਸਨੈਚ ਕਰਦੇ ਸੀ, ਜਿਹੜਾ ਇੰਡਸਟਰੀਅਲ ਏਰੀਆ ਹੋਣ ਕਾਰਨ ਉੱਥੇ ਫੈਕਟਰੀਆਂ ਚੋਂ ਲੇਬਰ ਤੋਂ।
ਇਹ ਸਰ ਵੇਚਦੇ ਕਿੱਥੇ ਸੀਗੇ ਜਿਹੜਾ ਸਮਾਨ ਮੋਬਾਈਲ ਲੈ ਕੇ ਆਉਂਦੇ ਨੇ, ਚੋਰੀ ਕਰਕੇ ਮੋਬਾਈਲ ਵੇਚਦੇ ਕਿੰਨਾਂ ਨੂੰ ਸੀ?
ਮੋਸਟ ਪ੍ਰੋਬੇਬਲੀ ਇਹ ਮੋਬਾਈਲ ਜਿਹੜਾ ਨਾ, ਜਿੱਦਾਂ ਕੋਈ ਲੇਬਰ ਵਾਲਾ ਜਾਂਦਾ, ਉਹਨੂੰ ਕਿਸੇ ਨੂੰ 1000 ਦਾ ਦੇਤਾ, ਕਿਸੇ ਨੂੰ 2000 ਦਾ ਦੇਤਾ। ਔਰ ਲੇਬਰ ਵਾਲੇ ਨੂੰ ਇਹ ਹੁੰਦਾ ਵੀ ਚੰਗਾ ਮੋਬਾਈਲ ਹੈ, 100, 1000, 2000 ਚ ਮਿਲ ਰਿਹਾ, ਦੁਕਾਨ ਤੋਂ 5-7 ਹਜ਼ਾਰ ਦਾ ਮਿਲਦਾ।
ਤੇ ਜਿਹੜੀ ਆਰੋਪੀ ਹੈਗੇ ਨੇ, ਤਿੰਨੋਂ ਹੀ ਕਿੱਦਾਂ ਜੁੜੇ, ਇਕੱਠੇ ਕਿੱਦਾਂ ਹੋਏ ਜੀ? ਇਹ ਪਿੱਛੋਂ ਜਿਵੇਂ ਕ੍ਰਿਮੀਨਲ ਬੈਕਗ੍ਰਾਉਂਡ ਵੀ ਦਿਖਾ ਰਹੇ ਸੀ।
ਨਹੀਂ ਨਹੀਂ, ਇਹ ਨੇੜੇ ਨੇੜੇ ਦੇ ਹੀ ਹੈ। ਇੱਕ ਬਾਲ ਸਿੰਘ ਨਗਰ ਦਾ, ਇੱਕ ਵਰਧਮਾਨ ਕਲੋਨੀ ਦਾ ਹੈਗਾ। ਉਹ ਪੜ੍ਹੇ ਲਿਖੇ ਵੈਸੇ ਵੀ ਇਹ, ਜੋ ਹੁਣ ਤੱਕ ਦੱਸਿਆ ਇਹਨਾਂ ਨੇ, ਨੀਅਰ ਅਬਾਊਟ।
ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਸਰ?
ਇੱਕ ਦਾ ਹੈਗਾ, ਇੱਕ ਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ, ਇੱਕ ਉਹਦੇ 109 ਦੀ ਕਾਰਵਾਈ ਹੋਈ ਹੋਈ ਹੈ। ਬਾਕੀ ਸਾਰਾ ਅਸੀਂ ਕਲੀਅਰ ਕਰ ਲਾਂਗੇ ਇਹਨਾਂ ਦਾ।
ਇਹਨਾਂ ਨੂੰ ਚੱਕਿਆ ਕਿੱਥੋਂ ਸਰ? ਇਹਨਾਂ ਨੂੰ ਅਰੈਸਟ ਕਿੱਥੋਂ ਕੀਤਾ? ਕਿਉਂਕਿ ਵਾਰਦਾਤ ਕਰਕੇ ਚਲੇ ਗਏ, ਫਿਰ ਅਰੈਸਟ ਕਿੱਦਾਂ ਕੀਤਾ ਜੀ ਇਹਨਾਂ ਨੂੰ?
ਇਹ ਅਰੈਸਟ ਮੋਟਰਸਾਈਕਲ ਤੇ ਆਉਂਦਿਆਂ ਨੂੰ ਮੁਖਬਰੀ ਦੇ ਆਧਾਰ ਤੇ ਅਰੈਸਟ ਕੀਤਾ ਸਬਜ਼ੀ ਮੰਡੀ ਦੇ ਨੇੜਿਓਂ।
ਸਰ, ਇਹ ਪੜ੍ਹੇ ਕਿੰਨਾ ਹੋਇਆ ਕਹਿ ਰਹੇ ਪੜ੍ਹੇ?
ਇਹ ਤਾਂ ਗ੍ਰੈਜੂਏਟ ਕਹਿ ਰਹੇ ਸੀ, ਗ੍ਰੈਜੂਏਟ ਹੈਗੇ।
ਸਰ, ਕਿੱਥੇ ਰਹਿਣ ਵਾਲੇ ਹੈਗੇ ਇਹ?
ਇੱਕ ਵਰਧਮਾਨ ਕਲੋਨੀ ਦਾ ਰਹਿਣ ਵਾਲਾ, ਇੱਕ ਬਾਲ ਸਿੰਘ ਨਗਰ ਦਾ ਰਹਿਣ ਵਾਲਾ।
ਕਿੰਨੀ ਕੁ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਹੁਣ ਤੱਕ ਇਹ?
ਇਹ 8 ਮੋਬਾਈਲ ਤਾਂ ਮਿਲ ਹੀ ਗਏ ਆ, ਬਾਕੀ ਹੁਣ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਦੋਂ ਵੀ ਮੌਕਾ ਮਿਲਦਾ ਕਰੀ ਜਾਂਦੇ, ਕਿਉਂਕਿ ਬਹੁਤੀਆਂ ਤਾਂ ਰਿਪੋਰਟ ਹੀ ਨਹੀਂ ਹੁੰਦੀਆਂ। ਲੇਬਰ ਵਾਲਾ ਵਿਚਾਰਾ ਕਹਿੰਦਾ ਵੀ
ਸਰ, ਇਹ ਨਸ਼ੇ ਨੁਸ਼ੇ ਦੇ ਵੀ ਆਦੀ ਹੈ ਜਾਂ ਕੁਛ?
ਹਾਂਜੀ, ਫਿਲਹਾਲ ਜੋ ਇਹਨਾਂ ਨੇ ਦੱਸਿਆ, ਬਾਕੀ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ, ਉਹਦੇ 'ਚ ਕਲੀਅਰ ਹੋ ਜਾਊਗਾ।
ਕੋਈ ਤਸਕਰੀ ਦਾ ਵੀ ਕੰਮ ਕੁਮ ਕਰਦੇ ਸਰ ਇਹ ਕੁਝ ਨਸ਼ੇ ਦਾ?
ਨਹੀਂ ਨਹੀਂ ਨਹੀਂ, ਤਸਕਰੀ ਨਹੀਂ, ਇਹ ਸਨੈਚਿੰਗ ਕੀਤੀ, ਆਪਣਾ ਕਿਤੋਂ ਨਾ ਕਿਤੋਂ ਖਰੀਦਿਆ।
ਇਹ ਕਿੰਨਾ ਕਿੰਨਾ ਕੁ ਗਰੋਹ ਹੈ ਇਹਨਾਂ ਦਾ ਕੋਈ?
ਇਹ ਤਿੰਨ ਜਣੇ ਆ, ਜਿਨ੍ਹਾਂ ਚੋਂ ਦੋ ਅਸੀਂ ਅਰੈਸਟ ਕਰ ਲਏ, ਇੱਕ ਬੰਦਾ ਰਹਿੰਦਾ।
ਸਰ, ਇਹਨਾਂ ਦੀ ਉਮਰ ਕੀ ਹੈ?
ਉਮਰ ਇੱਕ ਦੀ ਤਾਂ ਹੈਗੀ ਹੈ 42 ਸਾਲ, ਇੱਕ 22 ਸਾਲ ਦਾ।
ਇਹ ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਵਾਰਦਾਤ?
ਆਹ ਦੇਖ ਲਓ ਤੁਸੀਂ ਵੀ, ਇਹਦੇ 'ਚ ਇੱਕ ਤੇ ਤਾਂ 20 ਦਾ ਪਰਚਾ ਦਰਜ ਹੈ, ਜਿਹੜਾ ਡਿਵੀਜ਼ਨ ਨੰਬਰ 6 ਦਾ ਮੁਕੱਦਮਾ, ਇਹ 2020 ਦਾ ਹੈ, ਤੇ ਉਹ ਤੋਂ ਬਾਅਦ 'ਚ ਵੀ ਲਗਾਤਾਰ ਕਰੀ ਜਾਂਦੇ ਹੋਣੇ ਕਿਤੇ ਨਾ ਕਿਤੇ ਕੁਛ ਨਾ ਕੁਛ।